ਕੌਣ ਕਿੱਤੀ ਹੈ ਕੋਣ ਜਾਂਦਾ ਕੋਣ ਚੜ ਕੇ ਬਲੂਰ ਦਾ ਤਾਂ ਪਾਣੀ ਪੈ ਰਿਹਾ ਪਾਣੀ ਪਾਟੂ ਆਇਆ ਪਾਣੀ ਭੁਜਾ ਬਰਨ ਜਾਂ ਕਰਾ ਤਿਨੇ ਚਾ ਕਰਾ ਉਹ ਪਿਆਪਲਾ ਹੋ ਗਿਆ ਜੀ ਬਹੁਤ ਚਲਾ ਗਿਆ ਬਹੁਤ ਚੰਗੀ ਆਗੋ ਜੋ ਗੋਟ ਰਕਾ ਲਾ ਉਤਰ ਬੰਨੇ ਬੰਨੇ ਬਾਲਟੀ ਪਰ ਰੋਥੇ ਬਾਲਟੀ ਪਰ ਲੋ ਪਰਾਸ਼ਨ ਨੇ ਇਹ ਰਾਹ ਪਾ ਦਿੱਤਾ। ਆ ਗਿਆ ਬਿਜਲੀ ਦੀ ਤਾਰ ਜੀ ਮੇਰਾ ਜੀ ਧਿਆਨ ਨਹੀਂ ਯਾਰ। ਪਾਣੀ ਬਸਰੇ ਪੱਜਣ ਨਾੜਿਆ। ਇਸ ਵਕਤ ਅਸੀਂ ਕਸਬਾ ਬਰਾਂਗਲਾ ਦੇ ਵਿੱਚ ਮੌਜੂਦਾ ਔਰ ਬੜੀ ਹੀ ਇੱਕ ਮੰਦ ਭਾਗੀ ਘਟਨਾ ਹੋਈ ਹੈ। ਬਹੁਤ ਹੀ ਇਤਿਹਾਸਿਕ ਮੰਦਿਰ ਬਾਬਾ ਸਾਈ ਨਾਜੀ ਦਾ ਦਰਬਾਰ ਹੈ ਔਰ ਕਿਸੇ ਕਾਰਨ ਕਰਕੇ ਇੱਥੇ ਜਿਹੜਾ ਸ਼ਾਰਟ ਸਰਕਟ ਹੋਇਆ ਜਾਂ ਕੀ ਹੋਇਆ ਇੱਕ ਬਹੁਤ ਹੀ ਭਿਆਨਕ ਜਿਹੜਾ ਬਲਾਸਟ ਹੋਣ ਤੋਂ ਬਾਅਦ ਇੱਕ ਮੰਦਰ ਦੇ ਵਿੱਚ ਮੰਦਿਰ ਪ੍ਰਸ਼ਦ ਚ ਜਿਹੜੀ ਅੱਗ ਲੱਗਣ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਤਸਵੀਰ ਤੁਹਾਨੂੰ ਦਿਖਾਣੇਗਾ ਕਿਸ ਤਰੀਕੇ ਨਾਲ ਜਿਹੜਾ ਨੁਕਸਾਨ ਇੱਥੇ ਹੋਇਆ ਹੈ ਵੱਡੀ ਕੀਮਤੀ ਦੇ ਵਿੱਚ ਜਿਹੜਾ ਨੁਕਸਾਨ ਹੁੰਦਾ ਹੋਇਆ ਨਜ਼ਰ ਆਇਆ ਪਰ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਅਤੇ ਮhalla ਵਾਸੀਆਂ ਦੇ ਸਹਿਯੋਗ ਦੇ ਨਾਲ ਬੜੀ ਹੀ ਮੁਸ਼ਕਲ ਤੋਂ ਬਾਅਦ ਜਿਹੜਾ ਇਸ ਅੱਗ ਦੇ ਕਾਬੂ ਪਾਇਆ ਗਿਆ ਔਰ ਬੜੀ ਹੈਰਾਨਗੀ ਦੀ ਗੱਲ ਕਿ ਫਾਇਰ ਬਿਗੇਡ ਨੂੰ ਸੂਚਿਤ ਕਰਨ ਤੇ ਅੱਧੇ ਘੰਟੇ ਤੋਂ ਵੱਧ ਦਾ ਜਿਹੜਾ ਸਮਾਂ ਉਹਨਾਂ ਨੂੰ ਇੱਥੇ ਆਂਦੇ ਲੱਗਿਆ ਪਰ ਮੰਦਿਰ ਤੱਕ ਪਹੁੰਚਣ ਦਾ ਕੋਈ ਵੀ ਪ੍ਰਬੰਧ ਜਿਹੜਾ ਉਹ ਨਹੀਂ ਹੋਇਆ ਬੜੀ ਹੈਰਾਨਗੀ ਦੀ ਗੱਲ ਹੈ ਕਿ ਅਜਿਹੀ ਜਦੋਂ ਘਟਨਾਵਾਂ ਹੁੰਦੀਆਂ ਇੱਕ ਐਡਾ ਇਤਿਹਾਸਿਕ ਮੰਦਿਰ ਔਰ ਫਾਇਰ ਅਮਲੇਟ ਦੀ ਨਾਕਾਮੀ ਨੂੰ ਅਸੀਂ ਦੱਸ ਦਿੰਨੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਇੱਥੇ ਨਾ ਪਹੁੰਚਣਾ ਦੇਰੀ ਦੇ ਬਾਅਦ ਆਣਾ ਉਦੋਂ ਤੱਕ ਜਿਹੜਾ ਯੂਵਾਮਾਂ ਵੱਲੋਂ ਕਾਬੂ ਪਾ ਲਿਆ ਗਿਆ ਮੰਦਿਰ ਪਰਸਰ ਗਲੀ ਦੇ ਵਿੱਚ ਹੋਣ ਕਰਕੇ ਜਿਹੜੀ ਕਾਫੀ ਮੁਸ਼ਕਲਤ ਵੀ ਹੋਈ ਪਰ ਇਹ ਸਾਹਮਣੇ ਜਿਹੜਾ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਸਾਰਾ ਨੁਕਸਾਨ ਹੋ ਗਿਆ LED AC ਹੋਰ ਵੀ ਜਿਹੜਾ ਕੀਮਤੀ ਸਮਾਨ ਸੀਗਾ ਸਾਰਾ ਸੜ ਕੇ ਸੁਆਹ ਹੋ ਗਿਆ ਪਰ ਬੜੀ ਹੈਰਾਨਗੀ ਦੀ ਗੱਲ ਹੈ ਕਿ ਬਾਬਾ ਸਹਿਜਨਾਥ ਜੀ ਦਾ ਦਰਬਾਰ ਬੜਾ ਹੀ ਇਤਿਹਾਸਕ ਮਾਨਤਾ ਦਰਬਾਰ ਦੇ ਵਿੱਚ ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਨੁਕਸਾਨ ਨਹੀਂ ਪਹੁੰਚਿਆ ਔਰ ਬੜੀ ਹੀ ਚਮਤਕਾਰੀ ਜਿਹੜੀ ਚੀਜ਼ ਸੀਗੀ ਔਰ ਦੇਖਣ ਦੇ ਵਿੱਚ ਜਿੱਥੇ ਹਰ ਕੋਈ ਭਾਵੁਕ ਸੀਗਾ ਪਰ ਇਹ ਜਿਹੜੇ ਫਲ ਸੀਗੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਲੇਡੀਜ਼ ਇਸ ਤਰੀਕੇ ਦੇ ਨਾਲ ਰੋ ਰਹੀਆਂ ਨੇ ਬਿਲਕੁਰੀਆਂ ਨੇ ਕਿ ਜਿਸ ਤਰ੍ਹਾਂ ਬੰਦਰ ਦੇ ਵਿੱਚ ਅੱਗ ਲੱਗੀ ਔਰ ਸਾਰਾ ਜਿਹੜਾ ਲੈਂਟਰ ਦਾ ਨੁਕਸਾਨ ਹੋਇਆ ਬਿਲਡਿੰਗ ਦਾ ਨੁਕਸਾਨ ਹੋਇਆ ਵੱਡੀ ਗਿਣਤੀ ਦੇ ਵਿੱਚ ਜਿੰਨੇ ਇੱਥੇ ਨੌਜਵਾਨ ਪਹੁੰਚੇ ਸੀਗੇ ਉਹਨਾਂ ਦੇ ਪੌਂਚਨ ਦੇ ਨਾਲ ਇੱਕ ਵਾਰ ਤਸਵੀਰ ਤੁਹਾਨੂੰ ਦਿਖਾ ਦਿੰਨੇ ਆ ਕਿ ਵੱਡੀ ਕਿੰਦੀ ਜਿਹੜੇ ਨੌਜਵਾਨ ਇੱਥੇ ਸੀਗੇ ਜਿਨ੍ਹਾਂ ਦੀ ਮਿਹਨਤ ਦੇ ਸਦਕਾ ਹੀ ਸਾਰਾ ਇਹ ਜਿਹੜਾ ਅੱਗ ਦੇ ਕਾਬੂ ਪਾਇਆ ਗਿਆ ਰੋਰ ਬੜੀ ਹੈਰਾਨੀ ਦੀ ਗੱਲ ਹੈ ਕਿ ਫਾਇਰ ਗੀਡ ਆ ਕੇ ਇਥੋਂ ਵਾਪਸ ਚਲੀ ਜਾਂਦੀ ਹੈ ਕਾਰਨ ਕੀ ਬੰਦਾ ਕਹਿੰਦੇ ਕਿ ਪਾਈਪ ਜਿਹੜੀ ਹੈ ਸਾਡੇ ਕੋਲ ਛੋਟੀ ਇਥੋਂ ਤੱਕ ਪਹੁੰਚ ਨਹੀਂ ਸਕਦੀ ਸੋ ਅਸੀਂ ਇੱਕ ਵਾਰ ਇਹ ਵੀ ਮੰਗ ਕਰਦੇ ਆ ਕਿ ਜਿਹੇ ਕਸਬਾ ਇਤਿਹਾਸਿਕ ਕਸਬਾ ਪਹਿਲੇ ਕਿਥੇ ਅਗਲੇ ਕਈ ਚਾਂਸ ਜਿਹੜੇ ਹੋ ਚੁੱਕੇ ਨੇ ਬਹੁਤ ਜ਼ਿਆਦਾ ਨੁਕਸਾਨ ਚੱਲ ਰਿਹਾ ਪੈਂਦਾ ਸੋ ਸਰਕਾਰ ਤੋਂ ਪ੍ਰਸ਼ਾਸਨ ਤੋਂ ਅਸੀਂ ਇਹ ਮੰਗ ਕਰਦੇ ਆਂ ਕਿ ਕਮ ਸਕਮ ਇੱਕ ਫਾਇਰ ਬਗਰ ਦੀ ਗੱਡੀ ਲਗਭਗ ਕਸਬਾ ਦੁਨਗਰਾਂ ਨੂੰ 100 ਤੋਂ ਵੱਧ ਕਰੀਬ ਜਿਹੜੇ ਪਿੰਡ ਪੈਂਦੇ ਆ ਪਰਮਾਤਮਾ ਨਾ ਕਰੇ ਕਿ ਕਦੀ ਵੀ ਕਿਸੇ ਦਾ ਅਜਿਹਾ ਹਾਸਾ ਹੋਵੇ ਪਰ ਇੱਕ ਗੱਡੀ ਜਿਹੜੀ ਫਾਇਰ ਬਗਰ ਦੀ ਹੈ ਜ਼ਰੂਰ ਦੀ ਜਾ ਫਿਲਹਾਲ ਨੌਜਵਾਨਾਂ ਦੀ ਮਦਦ ਨਾਲ ਇਸ ਆਗ ਤੇ ਉੱਪਰ ਜਿਹੜਾ ਪੂਰਾ ਕਾਬੂ ਪਾ ਲੈਣਾ ਹੈ ਤੋ ਜਿੱਦ ਕੋਈ ਜਗ੍ਹਾ ਰੋਟੀ ਮਾੜਿਆ ਖਾਣਾ ਚੋਕ ਮਾਰਾ ਮੈਂ ਬਾਬੇ ਸਹੀ ਨਾ ਦਾ ਮਤਲਬ ਪੁਜਾਰੀ ਆ ਮੈਂ ਘਰ ਗਿਆ ਸੀ ਸਬਜੀ ਨਾਲ ਘਰੀਆ ਤੇ ਮੈਨੂੰ ਜੱਕ ਨਾਲ ਬਲਾਸ ਹੋਇਆ ਤੇ ਮੈਂ ਦੌੜਿਆ ਤੇ ਸਾਹਮਣੇ ਵਾਲਾ ਗਵੰਡੀ ਗੁਰ ਪੈਪ ਲਈ ਆ ਮੁਰਗਾ ਸਾਰਿਆਂ ਨੂੰ ਫੋਨ ਕੀਤਾ ਮੈਂ ਤਾਂ ਸਾਰੇ ਸਾਰੇ ਹਾਲ ਬਹੁਤ ਜ਼ਿਆਦਾ ਕੀਤੀ ਆ ਜਿਹਨੂੰ ਵੱਧ ਤੋਂ ਵੱਧ ਹੈਲਪ ਕੀਤੀ ਆ ਕਿ ਬਾਬੇ ਦੀ ਜਿਹੜੀ ਮੂਰਤੀ ਆ ਉਹਨੂੰ ਕੁਛ ਨਹੀਂ ਆ ਬਾਕੀ ਸਾਰਿਆਂ ਨੇ ਖਾਣ ਹੋਇਆ ਬਾਕੀ ਸਭ ਵਿਚਾਰਾ ਸਾਰੀ ਸੰਗ ਦਾ ਬਹੁਤ ਬਹੁਤ ਧੰਨਵਾਦ ਆ ਰਹਾ ਬੇ ਸੰਗ ਦਾ ਤੇ ਬਹੁਤ ਬਹੁਤ ਧੰਨਵਾਦ ਬਲਾਸ ਕਿ ਚੀਜ਼ ਆ ਇਹ ਪਤਾ ਨਹੀਂ ਪੇਸੇ ਪਹਿਲੇ ਪੱਦੋ ਅੱਗੇ ਜਾ ਕੇ ਨਾ ਬਲਾਸ ਨੂੰ ਪਤਾ ਲੱਗਿਆ ਕਿ ਨਾ ਚੱਕ ਤਾਂ ਮੈਂ ਫਰਸ਼ ਹੋਇਆ ਤੇ ਨਾ ਦਰਦ ਹੋ ਰਾਇਆ ਬਸ ਆ ਕੇ ਮੈਂ ਪੈਪੂ ਮਿੰਡੋ ਲਈਆ ਤੇ ਪਤਾ ਗਿਆ ਕਿ ਸਾਰੇ ਸਾਰੇ ਫੋਨ ਫੋਨ ਸਾਰੇ ਟਟਾ ਤੇ ਮਿੰਡੋ ਸਾਰੇ ਸਾਰੇ ਸਜੋਗ ਨਾਲ ਅੱਗ ਬੁਝ ਗਈ ਆ ਤੇ ਬਾਬੇ ਮੂਰਤੀ ਪੜੀਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਮਹਾਰਾਜ ਅਗਲੇ ਬਾਬਾ ਸਾਹਿਬਾਂ ਦੇ ਮੰਦਰ ਬਹੁਤ ਹੀ ਜ਼ਿਆਦਾ ਲੱਗੀ ਆ ਸਾਨੂੰ ਪਤਾ ਲੱਗਾ ਅਸੀਂ ਸਾਰੇ ਪਿੰਡ ਵਾਸੀ ਇੱਥੇ ਦਰਾਂ ਅਗਲੇ ਇਕੱਠੇ ਹੋ ਕੇ ਆਏ ਆ ਸਾਰਿਆਂ ਨੇ ਭਾਜੀ ਬਹੁਤ ਹੀ ਮਿਹਨਤ ਕੀਤੀ ਆ ਸਾਡੇ ਮਹੱਲੇ ਨੇ ਪੂਰੇ ਆਸ-ਪਾਸੇ ਗਵਾਂਢੀ ਨੇ ਬਹੁ ਜਿੰਨੀ ਦੇ ਇਨਫਾਇਰ ਬਿਗੜ ਆਈ ਆ ਅੱਗ ਪਾਜੀ ਬੁਝ ਜੂਗੀ ਹੀ ਬਾਬਾ ਜੀ ਦੀ ਇਨੀ ਸ਼ਕਤੀ ਆ ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਵੀ ਆਜ ਨਹੀਂ ਆਈ ਮੰਦਿਰ ਪਖਾਰਾ ਤੈਸ਼ ਨਾਸ਼ ਹੋ ਗਿਆ ਵਾ ਬਾਬਾ ਜੀ ਦੀ ਮੂਰਤੀ ਨੂੰ ਬਿਲਕੁਲ ਆਜ ਨਹੀਂ ਆਈ ਬਾਬਾ ਜੀ ਦੀ ਬਹੁਤ ਹੀ ਕਿਰਪਾ ਪਾਜੀ ਮੰਦਿਰ ਤੇ ਬਹੁਤ ਹੀ ਧੰਨਵਾਦ ਬਾਬਾ ਜੀ ਦਾ ਜੀ ਨਾਮ ਦਾ ਮੰਦਿਰ ਤੇ ਉਥੇ ਨਹੀਂ ਪਤਾ ਲੱਗਾ ਵੀ 11:30 ਵਜੇ ਨਾਲ ਵੀ ਆਗ ਲੱਗੀ ਆ ਉਥੇ ਆਏ ਸਾਰੇ ਜਣੇ ਸਾਈਡ ਦੇ ਇਕੱਠੇ ਹੋਏ ਸਾਰਿਆਂ ਨੇ ਵਿਝਾਈ ਆ ਗਏ ਫਾਇਰ ਬ੍ਰੇਡਰ ਦੀ ਗੱਡੀ ਆਈ ਫਿਰ ਉਹਨਾਂ ਨੇ ਮੌਕਾ ਵੇਖਿਆ ਵੀ ਨਹੀਂ ਠੀਕ ਆ ਅਜਰਾਜਿਤ ਜਿਹੜੀ ਗੌਂਸੂ ਦੀ ਪਰਵਾਰ ਸੀ ਜਿਹੜੀ ਕਾਰਨ ਬਣਿਆ ਸੀ ਉੱਤੇ ਸਾਰਾ ਜਿਹੜਾ ਘਟਨਾ ਹੋਈ ਅ ਅੱਜ ਇੱਥੇ ਦੁਰੰਗਲਾ ਵਿਖੇ ਬੜੀ ਇੱਕ ਵੱਡੀ ਘਟਨਾ ਵਾਪਰ ਗਈ ਕਿ ਬਾਬਾ ਸਹਿਜਨਾਥ ਮੰਦਿਰ ਹੈ ਜਿਹੜਾ ਸ਼ੋਕੜ ਬੜਾ ਅਹਿਮਤ ਅਹਿਮ ਹੈ ਔਰ ਇੱਥੇ ਇੱਥੇ ਮਹਾਜਨ ਬਰਾਦਰੀ ਦੇ ਜਿਠਰੇ ਵੀ ਨਾ ਸੋ ਇਸ ਮੰਦਿਰ ਦੇ ਵਿੱਚ ਅਚਾਨਕ ਸਵੇਰੇ ਕਿਸੇ ਤਰ੍ਹਾਂ ਅੱਗ ਲੱਗੀ ਸੋ ਉਸ ਸੰਬੰਧ ਵਿੱਚ ਸਾਰੇ ਲੋਕਾਂ ਨੇ ਰਲ ਕੇ ਇੱਥੇ ਅੱਗ ਬੁਝਾਈਏ ਕਿਉਂਕਿ ਇਹ ਸਾ ਜਿਹੜਾ ਮੰਦਿਰ ਹੈ ਇਹ ਬਿਲਕੁਲ ਸੈਂਟਰ ਪਲੇਸ ਦੇ ਵਿੱਚ ਹੈ ਦਰਾਂਗਲੇ ਦੇ ਵਿੱਚ ਆਸ-ਪਾਸ ਬਿਲਕੁਲ ਨਾਲ-ਨਾਲ ਘਰ ਨੇ ਮੈਂ ਸਮਝਦਾ ਕਿ ਪਿੰਡ ਦੇ ਨੌਜਵਾਨਾਂ ਨੇ ਕੋਈ ਸੋਕ ਕਰੀਬ ਨੌਜਵਾਨ ਸਨ ਜਿਨ੍ਹਾਂ ਨੇ ਰਲ ਕੇ ਤੇ ਹਮਲਾ ਮਾਰਿਆ ਉੱਤੇ ਪਾਣੀ ਬੁਣੀ ਸੁੱਟ ਕੇ ਤੇ ਇਹਨੂੰ ਜਿਹੜੀ ਅੱਗ ਬੁਝਾਉਂਦੀ ਆ ਕੋਸ਼ਿਸ਼ ਕੀਤੀ ਕਿਉਂਕਿ ਤੇ ਇਸ ਜਗ੍ਹਾ ਤੇ ਫਾਇਰ ਬ੍ਰਿਗੇਡ ਦਾ ਆਣਾ ਵੀ ਜਿਹੜਾ ਉਹ ਬੜਾ ਔਖਾ ਸੀ ਸੋ ਇਸ ਕਰਕੇ ਆ ਕਾਫੀ ਨੁਕਸਾਨ ਆਲਮੋਸਟ ਸਾਰਾ ਮੰਦਰ ਜਿਹੜਾ ਹੈ ਉਹ ਅੱਗ ਦੇ ਲਪੇਟ ਵਿੱਚ ਆ ਗਿਆ ਹੈ ਬੜਾ ਡੈਮੇਜ ਹੋਇਆ ਸੋ ਮੈਂ ਇਹ ਸਮਝਣਾ ਕਿ ਚਲੋ ਕਿਸ ਤਰ੍ਹਾਂ ਵੀ ਹੋਇਆ ਲੇਕਿਨ ਨੁਕਸਾਨ ਬਹੁਤ ਹੋਇਆ ਪਰਮਾਤਮਾ ਦੀ ਇਹ ਕਿਰਪਾ ਹੈ ਸਾਈ ਸਹਿਜ ਨਾਥਜੀ ਦੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਮਹੱਲੇ ਦੇ ਵਿੱਚ ਜਿਵੇਂ ਜਿਸ ਜਗ੍ਹਾ ਤੇ ਮੰਦਿਰ ਹੈ ਇਹ ਆਮ ਘਰਾਂ ਨੂੰ ਦੂਜੇ ਘਰਾਂ ਨੂੰ ਵੀ ਨਾਲ ਦੇ ਘਰਾਂ ਨੂੰ ਵੀ ਨੁਕਸਾਨ ਪਹੁੰਚ ਸਕਦਾ ਸੀ ਜਿੰਨੀ ਜਲਦੀ ਇਸ ਮੰਦਿਰ ਦੇ ਵਿੱਚ ਆਗ ਨੇ ਆਪਣੇ ਲਪੇਟ ਦੇ ਵਿੱਚ ਲਿਆ ਸੋ ਮੈਂ ਕਹਿੰਦਾ ਪ੍ਰਮਾਤਮਾ ਦੀ ਕਿਰਪਾ ਰਹੀ ਕਿ ਇਹ ਬਾਕੀ ਘਰਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਮੰਦਿਰ ਤੱਕ ਜਿਹੜਾ ਹੈ ਉਹ ਕਾਫੀ ਨੁਕਸਾਨ ਹੋ ਗਿਆ ਮੰਦਿਰ ਦਾ ਸੋ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਕੋਈ ਨਾ ਕੋਈ ਮਦਦ ਜਿਹੜੀ ਹੈ ਇਹ ਸਾਡੇ ਨਾਲ ਨੈਪਸਾ ਵੀ ਇੱਥੇ ਖੜੇ ਨੇਪਤੀ ਲਰ ਵੀ ਕਿ ਕਿਸੇ ਨਾ ਕਿਸੇ ਤਰ੍ਹਾਂ ਮੰਦਰ ਦੀ ਨੁਕਸਾਨ ਇਹਦਾ ਉਹ ਪਰਪਾਈ ਕੀਤੀ ਜਾਵੇ ਕਿਉਂਕਿ ਲੋਕਾਂ ਦੀ ਆਸਰਾ ਹੈ ਬੜੀ ਵੱਡੀ ਆਸਰਾ ਇੱਥੇ ਲੋਕਾਂ ਦੀ ਛੋਟੇ ਮੋਟੇ ਕਈ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ ਮਹੱਲੇ ਦੇ ਵਿੱਚ ਉਹ ਇਸ ਸਮੁੰਦਰ ਦੇ ਵਿੱਚ ਲੋਕ ਕਰਦੇ ਸਨ ਕਿਉਂਕਿ ਸਾਂਝੀ ਜਗ੍ਹਾ ਤੇ ਆਮ ਇੱਕ ਤੇ ਹੋਰ ਜਗ੍ਹਾ ਵੀ ਨਹੀਂ ਸੀ ਸੋ ਮੈਂ ਸਮਝਣਾ ਕਿ ਅਸੀਂ ਜੋ ਵੀ ਸਰਕਾਰ ਵੱਲੋਂ ਹੋਏਗਾ ਜਰੂਰ ਮਦਦ ਸਪਰਸ਼ ਕਰਾਂਗੇ ਮਦਦ ਕਰਨ ਦੀ ਸੋ ਵੈਸੇ ਘਟਨਾ ਦਾ ਬੜੀ ਦੁਖਨਾਈ ਹੋਈ ਹੈ ਪਰ ਫਿਰ ਵੀ ਅਸੀਂ ਪਿੰਡ ਦੇ ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਰਲ ਕੇ ਇਸ ਜਿਹੜੇ ਘਟਨਾ ਨੂੰ ਉਹ ਅੱਗੇ ਨਹੀਂ ਵਧਣ ਦਿੱਤਾ ਬਹੁਤ ਬਹੁਤ ਧੰਨਵਾਦ ਜੀ ਕਰ ਚੱਲ ਰਿਹਾ ਹੈ ਜੀ ਕਰ ਰਹਾ ਹਾਂ ਠੀਕ ਮੈਂ ਠੀਕ ਠੀਕ ਤੇ ਜਿਹੜਾ ਇਹ ਸ਼ਾਰਟ ਪਾਣੀ ਕਰਨੀ ਹੈ ਪ੍ਰੋਜੈਕਟ ਨਾਲ ਉਹ ਬੜੀ ਕੰਟੀਨਫਾ ਹੋ ਗਈ ਹੈ ਕਿ ਨਾਮ ਹੈ ਲੱਗਿਆ ਹੈ ਕਿਆ ਗੋਪਨਾ ਤਾਨੂੰ ਕਿਸ ਕਵੇਲੇ ਪਤਾ ਲੱਗਿਆ ਇਹ ਵੀ ਜਿਹੜਾ ਹੋਇਆ ਜਿਹੜਾ ਸਾਰਾ ਨੁਕਸਾਨ ਦੇ ਦਾ ਵਾਧਿਵਸੀ ਜੀ ਜਿਹੜੀ ਸਾਰੀ ਕੜਮਾ ਹੋਈ ਹੈ ਔਰ ਕਿਸ ਤਰ੍ਹਾਂ ਦੇ ਜਿਹੜਾ ਇਹ ਸਾਰਾ ਹੋਇਆ ਕਿ ਮੈਂ ਬਰਿੰਦਰ ਕੁਮਾਰ ਸਰਪੰਚ ਦਰਾਂਗਣਾ ਸਾਢੇ 10 ਵਜੇ ਪਤਾ ਲੱਗਾ ਬਾਬਾ ਸਹਿਰ ਨਾ ਦੇ ਮੰਦਰ ਅਗਲਾ ਕੀ ਹੈ ਉਹ ਹੀ ਸਾਢੇ 10 ਪਹੁੰਚੇ ਆਣ ਕੇ ਤੇ ਪਵਨ ਲੱਗੀ ਸੀ ਸਹਿਰ ਦੇ ਲੋਕ ਲੱਗੇ ਸੀ ਸਾਰਾ ਪਿੰਡ ਨਾਲ ਹੋ ਕੇ ਪਾਣੀ ਨਾਲ ਮੰਦਰ ਨੂੰ ਵਿਧਾਇਆ ਕਰਦੇ ਅੱਗ ਲੱਗ ਗਈ ਲੱਗੀ ਅੱਗ ਲੱਗਦੇ ਆ ਲੱਗਦੇ ਆ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਮਨੇ ਮੇਰੇ 7-8 ਲੱਖ ਰੁਪਏ ਦਾ ਨੁਕਸਾਨ ਹੋਇਆ ਚਲੋ ਨੁਕਸਾਨ ਤੇ ਫਾਰੇ ਪੂਰਤੀ ਹੋਈ ਦੀ ਹੈ ਜਿਹੜੇ ਬਾਬਾ ਸ੍ਰੀ ਚੰਦ ਦੀ ਜਿਹੜੀ ਆਪਣੇ ਬਾਬੇ ਨਾਲ ਦੀ ਮੂਰਤੀ ਸੀ ਉਹਨੂੰ ਕੋਈ ਆਤ ਨਹੀਂ ਆਈ ਅੰਨਾ ਕੋ ਤਕਦੀਰ ਮੰਦਰ ਉਹਨਾਂ ਨੇ ਆਪਣੇ ਤੇ ਸੁੱਟ ਲਿਆ ਐਹੀ ਹੈ ਬੜੇ ਹੈਰਾਨ ਕੀ ਅਨੀ ਆਗ ਬਲਦਿਆਂ باوجود ਵੀ ਤੇ ਮੂਰਤੀ ਨੂੰ ਕੁਛ ਨਹੀਂ ਹੋਇਆ ਅੱਜ ਸਾਰਾ ਸ਼ਹਿਰ ਨਗਰ ਇਕੱਠਾ ਹੋਇਆ ਸਾਰੇ ਬਾਪੂ ਆਪਣੇ ਬਾਲ ਸਾਹਨੇ ਹਦੀ ਮੰਦਰੀ ਬੈਠੇ ਨੇ ਤੇ ਬੜਾ ਦੁੱਖ ਲੱਗਾ ਬੜੀ ਬੜੀ ਦੂਰੋਂ ਸੰਗਤ ਆਂਦੀ ਆ ਇਹਨਾਂ ਦਾ ਕਿਹੜਾ ਪਰਿਵਾਰ ਬੜਾ ਵੱਡਾ ਹੈ ਦਿੱਲੀ ਤੋਂ ਲੈ ਕੇ ਬੰਬੇ ਤੋਂ ਲੈ ਕੇ ਪਠਾਨਕੋਟ ਗਰਦਾਸਪੁਰ ਸਾਰਿਆਂ ਨੇ ਸ਼ਾਖਾ ਬੈਠੀ ਦੀ ਹੈ ਤੇ ਜਦੋਂ ਕੋਈ ਪ੍ਰੋਗਰਾਮ ਹੁੰਦਾ ਤੇ ਸੰਗਤ ਇਕੱਠੀ ਹੁੰਦੀ ਹੈ ਤੇ ਇਹ ਸ਼ਹਿਰ ਵਾਸਤੇ ਵਾਸਤੇ ਇਹ ਵਾਲਾ ਮਾਲ ਇਹ ਲੋਕਾਂ ਨੇ ਧੰਨਵਾਦ ਕਰਦੇ ਆ ਕਿ ਜਿਹਨੇ ਇੰਨੀ ਹਿੰਮਤ ਨਾਲ ਇਸ ਮੰਦਰ ਨੂੰ ਅੱਗ ਬਚਾਈ ਹੈ ਅੱਜ ਇਹ ਘਟਨਾ ਹੋਈ ਹੈ ਜਿਸ ਵਿੱਚ ਕਿੰਨਾ ਜਿਹੜਾ ਨੁਕਸਾਨ ਹੋਇਆ ਉਹ ਤੋਂ ਪਤਾ ਲੱਗਿਆ ਕਿ ਕਿੰਨੀ ਤੇਜ਼ ਨਾਲ ਤੁਸੀਂ ਦੱਸਦੇ ਆ ਅਸੀਂ ਹਾਲੇ ਇੱਥੇ 15 10 ਮਿੰਟ ਦਾ ਪਹੁੰਚ ਗਏ ਦੋ ਗੱਡੀਆਂ ਆਈਆਂ ਜੀ ਇੱਥੇ ਮਤਲਬ ਬਿਲਾਸ ਕਰੋ ਇੱਥੇ ਆ ਕੇ ਜੋ ਦੇਖਿਆ ਮੌਕੇ ਦੇ ਅੱਗ ਦੇ ਕੰਟਰੋਲ ਤੇ ਸਾਡੀ ਪੂਰੀ ਟੀਮ ਆਈ ਬਿਲਕੁਲ நான்திருக்கிறேன். <laughs> <laughs> ਨਹੀਂ ਸ਼ਾਤਲੋ ਇਹ ਬਿਆਨ ਅਨੁਸਾਰ ਇਹ ਬਿਆਨ ਅਨੁਸਾਰ

আমরা ডাউনলোড করি ও এক